ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ, ਹੱਸਦੇ ਖੇਡਦੇ ਰੱਖੇ। ਸੋ ਅੱਜ ਦੀ ਬਾਤ ਲੈ ਕੇ ਆਈ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜੀ ਬਾਤ ਦਾ। ਦੋ ਕੁ ਅੱਖਰ ਪਾ ਦਿਆ ਕਰੋ ਮਾੜੇ ਜੇ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਸੁਣਦੇ ਹੋ। ਮੈਨੂੰ ਵੀ ਖੁਸ਼ੀ ਮਿਲ ਜਾਂਦੀ ਹੈ ਵੀ ਮੇਰੇ ਬੱਚੇ, ਮੇਰੇ ਭੈਣ ਭਾਈ ਕਿੱਥੋਂ ਕਿੱਥੋਂ ਮੈਨੂੰ ਸੁਣਦੇ ਨੇ। ਸੋ ਇੱਕ ਰਾਜਾ ਸੀ, ਉਹਦੇ ਤਿੰਨ ਬੇਟੇ, ਤੇ ਜਦੋਂ ਉਹ ਤਿੰਨ ਪੁੱਤ ਹੋ ਗਏ ਉਹਦੇ, ਚੌਥਾ ਬੱਚਾ ਹੋਣਾ ਸੀ। ਉਹ ਆਪਦੀ ਰਾਣੀ ਨੂੰ ਕਹਿਣ ਲੱਗਿਆ, ਕਹਿੰਦਾ ਇਸ ਵਾਰ ਵੀ ਮੈਨੂੰ ਪੁੱਤ ਚਾਹੀਦਾ, ਵੀ ਜੇ ਬੇਟੀ ਹੋਈ ਤਾਂ ਮੈਂ ਤਿੰਨਾਂ ਪੁੱਤਾਂ ਦੀ ਬਲੀ ਦੇ ਦੂੰਗਾ। ਚਲੋ ਜੀ, ਹੁਣ ਉਹ ਫਿਕਰਾਂ 'ਚ ਰਹਿੰਦੀ ਹੈ ਵਿਚਾਰੀ ਰਾਣੀ ਵੀ ਮੇਰੇ ਕਿਹੜਾ ਹੱਥ ਵੱਸ ਦੀ ਗੱਲ ਹੈ। ਜਦੋਂ ਭਾਈ ਉਹਦਾ ਟਾਈਮ ਆਉਣ ਵਾਲਾ ਹੋ ਗਿਆ ਬੱਚੇ ਦਾ ਜਨਮ ਲੈਣ ਦਾ, ਤਾਂ ਉਹ ਆਪਦੇ ਮੁੰਡਿਆਂ ਨੂੰ ਕਹਿਣ ਲੱਗੀ, ਕਹਿੰਦੀ ਪੁੱਤ ਤੁਸੀਂ ਤਿੰਨੇ ਐਂ ਕਰੋ ਬਈ ਜੰਗਲ 'ਚ ਵਗ ਜਾਓ ਇੱਥੋਂ, ਉੱਥੇ ਜਾ ਕੇ ਬਹਿ ਜਿਓ ਜਿੱਥੋਂ ਤੁਹਾਨੂੰ ਆਪਣਾ ਛੱਤ ਦਾ, ਮਹਿਲ ਦੀ ਛੱਤ ਦਿਸਦੀ ਹੋਵੇ। ਵੀ ਜੇ ਤਾਂ ਬੇਟੀ ਹੋਈ ਫੇਰ ਤਾਂ ਮੈਂ ਕਾਲਾ ਝੰਡਾ ਲਹਿਰਾਊਂਗੀ, ਜੇ ਬੇਟਾ ਹੋਇਆ ਤਾਂ ਮੈਂ ਲਾਲ ਝੰਡਾ ਲਹਿਰਾਊਂਗੀ, ਫੇਰ ਤੁਸੀਂ ਘਰ ਨੂੰ ਆ ਜਿਓ। ਜੇ ਕਾਲਾ ਹੋਇਆ ਤਾਂ ਸਮਝ ਲਿਓ ਵੀ ਬੇਟੀ ਹੋਈ ਹੈ, ਵੀ ਤੁਸੀਂ ਫੇਰ ਘਰੇ ਨਾ ਆਇਓ, ਨਹੀਂ ਫਿਰ ਤੁਹਾਡੀ ਬਲੀ ਦੇ ਦੂਗਾ ਤੁਹਾਡਾ ਪਿਓ। ਭਾਈ ਉਹਨੇ ਮੁੰਡੇ ਸਮਝਾ ਕੇ ਤੋਰ ਤੇ, ਛੋਟੇ ਛੋਟੇ ਬੱਚੇ। ਤਾਂ ਹੁਣ ਉਹਨਾਂ ਨੇ ਜਾ ਕੇ ਜੰਗਲ ਦੇ ਵਿੱਚ ਉਹੀ ਜਿਹੀ ਜਗ੍ਹਾ ਚੁਣੀ ਫਿਰ ਤੁਰ ਕੇ ਵੀ ਇੱਥੋਂ ਸਾਡੂ ਸਾਡਾ ਮਹਿਲ ਦਿਸਦਾ। ਤਾਂ ਉਹ ਭਾਈ ਹੁਣ ਉੱਥੇ ਜਦੋਂ ਬੇਟੀ ਨੇ ਜਨਮ ਲੈ ਲਿਆ, ਉਹਨੇ ਕਾਲਾ ਝੰਡਾ ਲਵਾਤਾ ਉੱਪਰ। ਹੁਣ ਬੱਚਿਆਂ ਨੇ ਦੇਖ ਲਿਆ ਵੀ ਕਾਲਾ ਝੰਡਾ ਲੱਗ ਗਿਆ, ਵੀ ਹੁਣ ਆਪਾਂ ਨਹੀਂ ਘਰੇ ਜਾ ਸਕਦੇ। ਤਾਂ ਹੁਣ ਇੰਨੇ ਨੂੰ ਉਦੋਂ ਗਾਹਾਂ ਵਗ ਗਏ। ਉੱਥੋਂ ਜਾ ਕੇ ਉਹਨਾਂ ਨੇ ਕਿਹਾ ਹੁਣ ਤਾਂ ਆਪਣਾ ਪੱਕਾ ਇੱਥੇ ਹੀ ਰਹਿਣਾ ਭਾਈ। ਤਿੰਨਾਂ ਜਾਣਿਆਂ ਨੇ ਇੱਕ ਉੱਥੋਂ ਪੱਕੇ ਸਰਕੜੇ ਦੇ ਕਾਨੇ ਕੂਨੇ ਭਾਲ ਕੇ ਹੋਰ ਆਪਦਾ ਹਿਸਾਬ ਦੇ ਨਾਲ ਆਪਦੇ ਰਹਿਣ ਜੋਗੀ ਇੱਕ ਬਹੁਤ ਵਧੀਆ ਝੌਂਪੜੀ ਬਣਾ ਲਈ। ਤਾਂ ਹੁਣ ਛੋਟੇ ਨੂੰ ਉੱਥੇ ਛੱਡ ਜਾਂਦੇ ਨੇ, ਵੱਡੇ ਦੋਨੇ ਵਗ ਜਾਂਦੇ ਨੇ, ਕੁਛ ਖਾਣ ਪੀਣ ਨੂੰ ਉਹਨੂੰ ਲਿਆ ਦਿੰਦੇ ਨੇ, ਬਸ ਐਂ ਆਪਦਾ ਟਾਈਮ ਪਾਸ ਕਰਦੇ ਨੇ।
ਤੇ ਹੁਣ ਨਾਲੇ ਉਹ ਤਿੰਨਾਂ ਨੇ ਗੱਲ ਬਣਾਈ ਵੀ ਆਪਾਂ ਨੂੰ ਕਦੇ ਵੀ ਕੋਈ ਕੁੜੀ ਦਿਸੀ, ਆਪਾਂ ਉਹਨੂੰ ਮਾਰ ਦਾਂਗੇ। ਕਹਿੰਦੇ ਵੀ ਜੇ ਸਾਡੇ ਘਰੇ ਕੁੜੀ ਆਈ ਤਾਂ ਸਾਨੂੰ ਘਰ ਛੱਡਣਾ ਪਿਆ, ਅਸੀਂ ਘਰੋਂ ਬੇਘਰ ਹੋਏ, ਜੰਗਲਾਂ 'ਚ ਹੋਏ। ਵੀ ਕੁੜੀਆਂ ਤਾਂ ਖਰਾਬ ਹੀ ਮਾੜੀਆਂ ਹੁੰਦੀਆਂ ਨੇ ਕਹਿੰਦੇ। ਮਨ 'ਚ ਬਹਿ ਗਈ ਭਾਈ ਬੱਚਿਆਂ ਦੇ ਗੱਲ। ਤਾਂ ਹੁਣ ਉਹ ਵੱਡੇ ਹੋ ਗਏ, ਉੱਧਰੋਂ ਉਹ ਪਲੀ ਜਾਂਦੇ ਨੇ, ਉੱਧਰੋਂ ਕੁੜੀ ਪਲ ਰਹੀ ਆ। ਕੁੜੀ ਭਾਈ ਜਦੋਂ ਹੋ ਗਈ ਬਾਰਾਂ ਕੁ ਸਾਲ ਦੀ, ਤਾਂ ਉਹ ਉਦਾਸ ਪਰੇਸ਼ਾਨ ਆਪਦੀ ਮਾਂ ਨੂੰ, ਉਹਨੂੰ ਪਤਾ ਲੱਗ ਗਿਆ ਵੀ ਮੇਰੇ ਭਾਈ ਸੀ। ਆਪਦੀ ਮਾਂ ਨੂੰ ਕਹਿੰਦੀ, ਮਾਂ ਮੇਰੇ ਭਾਈ ਵੀ ਹੈਗੇ ਸੀ? ਉਹ ਕਹਿੰਦੀ, ਨਾ ਬੇਟਾ, ਤੈਨੂੰ ਕਿਹਨੇ ਕਹਿਤਾ? ਕਹਿੰਦੀ ਵੀ ਕਿਸੇ ਨੇ ਨਹੀਂ ਕਿਹਾ, ਵੀ ਮੈਂ ਤਾਂ ਊਂ ਪੁੱਛਿਆ। ਭਾਈ ਉਹ ਉਦਾਸ ਪਰੇਸ਼ਾਨ ਬਾਗ ਦੇ ਵਿੱਚ ਫਿਰ ਰਹੀ ਹੈ ਕੁੜੀ। ਉੱਥੇ ਇੱਕ ਪੁਰਾਣੀ ਕੋਈ ਦਾਸੀ ਆ ਗਈ ਉਹਦੇ ਲਵੇ। ਉਹ ਕਹਿੰਦੀ, ਤੂੰ ਅੱਜ ਗੁੜੀਆ ਰਾਣੀ ਐ, ਇੰਨੀ ਉਦਾਸ ਕਿਉਂ ਐ? ਤੇਰਾ ਇੰਨਾ ਸੋਹਣਾ ਬਾਗ, ਇੰਨੇ ਇੰਨੇ ਸੋਹਣੇ ਫੁੱਲ ਲੱਗੇ ਹੋਏ। ਕਹਿੰਦੀ, ਤੂੰ ਇੱਥੇ ਇੱਕ ਸੂਰਜਮੁਖੀ ਦਾ ਫੁੱਲ ਵੀ ਲਾ ਲੈ। ਉਹ ਕਹਿੰਦੀ, ਕੀ ਫਾਇਦਾ ਹੁੰਦਾ ਮਾਂ ਉਹਦਾ? ਕਹਿੰਦੀ, ਉਹ ਸੂਰਜ ਵਾਂਗੂ ਚਮਕਦਾ ਹੈ, ਰਾਤ ਨੂੰ ਹਨੇਰੇ 'ਚ ਵੀ ਕਹਿੰਦੀ ਉਹ ਰੋਸ਼ਨੀ ਦਿੰਦਾ, ਕਹਿੰਦੀ ਵੀ ਐ ਨੇੜੇ ਨੇੜੇ ਚਾਨਣ ਦਿਖਾਉਂਦਾ ਬੰਦੇ ਨੂੰ। ਪਰ ਕਹਿੰਦੀ ਇੱਕ ਗੱਲ ਹੈ ਪੁੱਤ, ਕੁੜੀਆਂ ਹੱਥ ਲੈਣ ਲਾਉਣ ਤਾਂ ਕੁਛ ਨਹੀਂ ਹੁੰਦਾ, ਜੇ ਮੁੰਡੇ ਹੱਥ ਲਾ ਲੈਣ ਨਾ ਤਾਂ ਮੁੰਡੇ ਬਾਰਾਂ ਮਹੀਨਿਆਂ ਵਾਸਤੇ ਹੰਸ ਬਣ ਕੇ ਉੱਡ ਜਾਂਦੇ ਨੇ। ਉਹ ਕਹਿੰਦੀ, ਅੱਛਾ, ਇਹੋ ਜਿਹਾ ਬੂਟਾ? ਕਹਿੰਦੀ, ਫੇਰ ਉਹ ਹੰਸ ਬੰਦੇ ਮੁੰਡੇ ਨਹੀਂ ਬਣਦੇ ਦੁਬਾਰੇ? ਉਹ ਕਹਿੰਦੀ, ਜੇ ਉਹਨਾਂ ਦੀ ਭੈਣ ਬਾਰਾਂ ਮਹੀਨੇ ਮੌਨ ਵਰਤ ਰੱਖੇ, ਕਿਸੇ ਨਾਲ ਨਾ ਬੋਲੇ, ਉਹ ਮੌਨ ਵਰਤ 'ਚ ਕਹਿੰਦੀ ਫੇਰ ਬਾਰਾਂ ਮਹੀਨਿਆਂ ਬਾਅਦ ਉਹ ਹੰਸ ਫੇਰ ਮੁੰਡੇ ਬਣ ਸਕਦੇ ਨੇ। ਹੁਣ ਭਾਈ ਕੁੜੀ ਨੇ ਕੱਢ ਤੇ ਫੇਰ ਚਾਰ ਪੰਜ ਸਾਲ ਨਿਕਲ ਗਏ, ਕੁੜੀ ਹੋ ਗਈ ਅਠਾਰਾਂ ਵੀਹ ਸਾਲ ਦੀ ਹੋ ਗਈ ਕੁੜੀ, ਜਵਾਨ ਹੋ ਗਏ, ਉੱਧਰੋਂ ਉਹ ਜਵਾਨ ਹੋ ਗਏ ਮੁੰਡੇ, ਉਹ ਤੋਂ ਵੱਡੇ ਨੇ ਤਿੰਨੇ ਹੀ। ਤਾਂ ਇੱਕ ਦਿਨ ਕੁੜੀ ਫੇਰ ਆਪਦੀ ਮਾਂ ਨੂੰ ਪੁੱਛਦੀ ਹੈ ਵੀ ਮਾਂ ਸੱਚ ਦੱਸ, ਮੇਰੇ ਭਾਈ ਹੈਗੇ ਸੀ? ਹੁਣ ਕਹਿੰਦੀ, ਜੇ ਸੱਚੀ ਗੱਲ ਦੱਸੇਂਗੀ ਠੀਕ ਹੈ। ਕਹਿੰਦੀ, ਨਹੀਂ ਮੈਂ ਤਾਂ ਮਰ ਜੂ ਕੁਛ ਖਾ ਕੇ। ਉਹ ਕੁੜੀ ਕਹਿੰਦੀ, ਭਾਈ ਮਾਂ ਡਰ ਗਈ।
ਉਹਨੂੰ ਕਹਿੰਦੀ ਵੀ ਕਿਸੇ ਨੂੰ ਦੱਸੀ ਨਾ, ਤੇਰੇ ਪਿਓ ਨੂੰ ਨਾ ਪਤਾ ਲੱਗੇ ਇਸ ਗੱਲ ਦਾ, ਵੀ ਕਿਸੇ ਨੂੰ ਨਹੀਂ ਪਤਾ ਹੈਗਾ ਵੀ ਤੇਰੇ ਤਿੰਨ ਭਰਾ ਸੀ, ਵੀ ਤੇਰੇ ਪਿਓ ਨੇ ਮੈਨੂੰ ਐਂ ਕਿਹਾ ਸੀ ਵੀ ਇਹਨਾਂ ਦੀ ਬਲੀ ਦੇ ਦੂੰ ਜੇ ਕੁੜੀ ਹੋਈ। ਕਹਿੰਦੀ ਫੇਰ ਮੈਂ ਉਹਨਾਂ ਨੂੰ ਜੰਗਲ 'ਚ ਭੇਜਤਾ, ਵੀ ਹੁਣ ਮੈਨੂੰ ਨਹੀਂ ਪਤਾ ਵੀ ਉਹ ਹੈਗੇ ਨੇ ਕਿੱਥੇ ਨੇ, ਵੀ ਮੈਂ ਜੰਗਲ 'ਚ ਭੇਜਤਾ ਤੀ, ਵੀ ਨਹੀਂ ਰਾਜਾ ਉਹਨਾਂ ਨੂੰ ਮਾਰ ਦਿੰਦਾ ਤਿੰਨਾਂ ਨੂੰ। ਭਾਈ ਕੁੜੀ ਕਹਿਣ ਲੱਗੀ ਇੱਕ ਦਿਨ ਵੀ ਮਾਂ, ਮੈਂ ਤਾਂ ਮੇਰੇ ਭਾਈਆਂ ਨੂੰ ਭਾਲ ਕੇ ਲਿਆਉਂਗੀ। ਉਹ ਹੁਣ ਜਾਣ ਨਹੀਂ ਦਿੰਦੀ ਵੀ ਪਹਿਲਾਂ ਉਹ ਗਵਾ ਲਏ, ਮੈਂ ਹੁਣ ਇਹਨੂੰ ਨਾ ਗਵਾ ਲਾਂ। ਭਾਈ ਕੁੜੀ ਇੱਕ ਦਿਨ ਚੋਰੀਓਂ ਖਾਣ ਪੀਣ ਦਾ ਸਮਾਨ ਲੈ ਕੇ ਨਿਕਲ ਗਈ ਤੇ ਗਈ ਹੋਈ ਤਾਂ ਜਾਂਦੀ ਆ ਜੰਗਲ 'ਚ ਭਾਲਦੀ ਫਿਰਦੀ ਐ। ਉਹਨੂੰ ਕੁਟੀਆ ਦਿਸ ਜਾਂਦੀ ਐ। ਉੱਥੇ ਜਾ ਕੇ ਉਹ ਬਾਹਰੋਂ ਆਵਾਜ਼ ਮਾਰਦੀ ਐ ਵੀ ਕੁਟੀਆ 'ਚ ਹੈਗਾ ਕੋਈ? ਤਾਂ ਅੰਦਰੋਂ ਉਹਦਾ ਭਾਈ ਨਿਕਲਦਾ ਹੈ। ਉਹ ਜਦੋਂ ਉਹਨੇ ਦੇਖੀ ਵੀ ਕੁੜੀ ਖੜ੍ਹੀ ਹੈ ਬੜੀ ਸੋਹਣੀ ਨੌਜਵਾਨ, ਤਾਂ ਤਲਵਾਰ ਚੱਕ ਲਈ ਉਹਨੇ। ਉਹ ਕਹਿੰਦੀ ਨਾ ਮੈਨੂੰ ਮਾਰੀ ਨਾ। ਕਹਿੰਦਾ ਕਿਉਂ ਨਾ ਮਾਰਾਂ? ਕਹਿੰਦਾ ਵੀ ਜੇ ਮੈਂ ਨਹੀਂ ਮਾਰੂੰਗਾ ਤਾਂ ਮੇਰੇ ਭਾਈ ਆਉਣ ਵਾਲੇ ਨੇ ਦੋ, ਉਹ ਮਾਰ ਦੇਣਗੇ ਤੈਨੂੰ। ਉਹ ਕਹਿੰਦੀ ਤੁਸੀਂ ਤਿੰਨ ਭਾਈ ਹੋ? ਕਹਿੰਦਾ ਹਾਂ। ਕਹਿੰਦੀ ਫੇਰ ਤੁਸੀਂ ਇੱਥੇ ਹੀ ਰਹਿੰਦੇ ਹੋ, ਹੋਰ ਨਹੀਂ ਕੋਈ ਰਹਿੰਦਾ? ਉਹ ਕਹਿੰਦਾ ਨਾ। ਕਹਿੰਦੀ ਫਿਰ ਇੱਥੇ ਕਾਹਤੋਂ ਰਹਿੰਦੇ ਹੋ? ਉਹ ਕਹਿੰਦਾ ਵੀ ਸਾਡੇ ਘਰੇ ਭੈਣ ਨੇ ਜਨਮ ਲਿਆ ਤੀ, ਵੀ ਸਾਨੂੰ ਤਾਂ ਕੁੜੀਆਂ ਤੋਂ ਨਫ਼ਰਤ ਹੋ ਗਈ, ਵੀ ਸਾਨੂੰ ਘਰ-ਬਾਰ ਛੱਡਣਾ ਪੈ ਗਿਆ। ਤਾਂ ਉਹ ਕਹਿਣ ਲੱਗੀ ਵੀ ਇਹੀ ਜਿਹੀ ਗੱਲ ਨਹੀਂ, ਤੇਰੀ ਭੈਣ ਮੈਂ ਹੀ ਆ, ਮੈਂ ਤੁਹਾਨੂੰ ਲੱਭਣ ਆਈ ਹਾਂ। ਭਾਈ ਉਹਨੇ ਤਲਵਾਰ ਸਿੱਟਤੀ ਵਿਚਾਰੇ ਨੇ, ਕਿਉਂ ਭੈਣ ਮਸਾਂ ਮਿਲੀ ਤੀ, ਖੂਨ ਨੂੰ ਖੂਨ ਕਹਿੰਦੇ ਨੇ ਪੁਕਾਰਦਾ। ਤਾਂ ਭਾਈ ਉਹਨੇ ਗਲ ਨਾਲ ਲਾਈ, ਉਹਨੂੰ ਕਹਿੰਦਾ ਵੀ ਤੂੰ ਲੁਕ ਜਾ ਹੁਣ, ਝੌਂਪੜੀ 'ਚ ਲੁਕੋਤੀ, ਵੀ ਦੂਜੇ ਭਾਈ ਵੱਡੇ ਆਉਣ ਵਾਲੇ ਨੇ, ਵੀ ਕਿਤੇ ਉਹ ਨਾ ਤੈਨੂੰ ਮਾਰ ਦੇਣ। ਤਾਂ ਭਾਈ ਜਦੋਂ ਉਹਦੇ ਭਾਈ ਆ ਗਏ, ਉਹ ਉਹਨਾਂ ਨੂੰ ਦੱਸਣ ਲੱਗਿਆ, ਕਹਿੰਦਾ ਅੱਜ ਇੱਕ ਬਹੁਤ ਸੋਹਣੀ ਕੁੜੀ ਆਈ ਤੀ, ਕਹਿੰਦਾ ਉਰੇ। ਉਹ ਕਹਿੰਦੇ ਕੌਣ ਤੀ ਕੁੜੀ? ਕਹਿੰਦਾ ਆਪਣੀ ਭੈਣ ਸੀ। ਭਾਈ ਉਹਨਾਂ ਨੂੰ ਵੀ ਮੋਹ ਜਾਗਿਆ ਵੀ ਸਾਡੀ ਭੈਣ ਉਰੇ ਆਈ। ਉਹ ਕਹਿੰਦਾ ਵੀ ਫੇਰ ਹੁਣ ਕਿੱਥੇ ਐ, ਵੀ ਮੁੜ ਗਈ? ਕਹਿੰਦਾ ਹਾਂ ਮੈਂ ਮੋੜਤੀ। ਕਹਿੰਦਾ ਮੈਂ ਆਖਿਆ ਤੁਸੀਂ ਤਾਂ ਕਹਿੰਦੇ ਤੇ ਵੀ ਆਪਾਂ ਮਾਰ ਦਾਂਗੇ। ਉਹ ਕਹਿੰਦਾ ਨਾ ਨਾ ਕਮਲਿਆ, ਆਪਣੀ ਤਾਂ ਭੈਣ ਸੀ, ਕਹਿੰਦਾ ਉਹ ਮਸਾਂ ਤਾਂ ਆਪਾਂ ਨੂੰ ਮਿਲਣੀ ਸੀ। ਕਹਿੰਦਾ ਕਦੋਂ ਕੁ ਕਿੰਨਾ ਕੁ ਚਿਰ ਹੋ ਗਿਆ? ਉਹ ਕਹਿੰਦਾ ਵੀ ਅਸੀਂ ਮਗਰ ਜਾ ਕੇ ਦੇਖ ਕੇ ਆਈਏ। ਤਾਂ ਭਾਈ ਉਹ ਕੁੜੀ ਨੂੰ ਕੱਢ ਲੈਂਦਾ ਅੰਦਰੋਂ, ਕਹਿੰਦਾ ਆ ਬੈਠੀ ਆ। ਭਾਈ ਤਿੰਨੇ ਭਾਈ ਇਹਨੂੰ ਬਹੁਤ ਪਿਆਰ ਕਰਦੇ ਨੇ, ਉਹਨਾਂ ਨੂੰ ਖਾਣ ਪੀਣ ਨੂੰ ਦਿੰਦੀ ਹੈ ਅਤੇ ਉਹ ਕਹਿਣ ਲੱਗੇ ਵੀ ਭੈਣੇ ਤੂੰ ਸਾਡੇ ਕੋਲ ਹੀ ਰਹਿ ਜਾ ਨਾ, ਵੀ ਮੈਂ ਲਿਆਉਣਾ ਸਮਾਨ ਬਾਹਰੋਂ, ਤੂੰ ਖਾਣਾ ਖੂਣਾ ਬਣਾ ਕੇ ਆਪਾਂ ਉਰੀ ਰਹਾਂਗੇ। ਉਹ ਕਹਿੰਦੀ ਠੀਕ ਹੈ। ਤਾਂ ਹੁਣ ਭਾਈ ਉਹ ਨਾਲ ਇੱਕ ਉਹ ਸੂਰਜਮੁਖੀ ਦਾ ਫੁੱਲ ਲੈ ਜਾਂਦੀ ਹੈ ਤੋੜ ਕੇ। ਤਾਂ ਗਾਹਾਂ ਉਹਦੇ ਵੀ ਯਾਦ ਨਹੀਂ ਰਹਿੰਦਾ। ਉਹ ਜਦੋਂ ਹਨੇਰਾ ਹੁੰਦਾ ਉਹਦੇ ਨਾਲ ਚਾਨਣ ਜਿਹਾ ਮਾੜਾ ਮੋਟਾ ਦਿਸਦਾ ਉਹਨੂੰ। ਉਹ ਮੁੰਡੇ ਆਏ ਦੇਖਣ ਲੱਗੇ ਵੀ ਫੁੱਲ ਕਿੰਨਾ ਸੋਹਣਾ ਭਾਈ, ਉਹ ਹੱਥ ਲਾਤਾ ਤਿੰਨਾਂ ਨੇ। ਤਿੰਨਾਂ ਨੇ ਹੱਥ ਲਾਇਆ, ਉਹ ਤਾਂ ਤਿੰਨੇ ਹੰਸ ਬਣ ਕੇ ਉੱਡ ਗਏ। ਹੁਣ ਪਛਤਾਉਂਦੀ ਹੈ ਕੁੜੀ ਵੀ ਮੈਨੂੰ ਤਾਂ ਨਾਲੇ ਉਹਨੇ ਦੱਸਿਆ ਤੀ ਦਾਸੀ ਨੇ ਵੀ ਇਹ ਹੰਸ ਬਣ ਜਾਣਗੇ ਜੇ ਮੁੰਡਿਆਂ ਨੇ ਹੱਥ ਲਾਤਾ, ਵੀ ਮੈਂ ਲੁਕੋ ਕੇ ਕਿਉਂ ਨਾ ਰੱਖਿਆ। ਫੇਰ ਸੋਚਦੀ ਹੈ ਵੀ ਹੁਣ ਮੈਨੂੰ ਬਾਰਾਂ ਮਹੀਨੇ ਮੌਨ ਵਰਤ ਰੱਖਣਾ ਪਊਗਾ। ਹੁਣ ਭਾਈ ਉਹ ਮੌਨ ਵਰਤ ਰੱਖ ਲਿਆ, ਕਿਉਂ ਉੱਥੇ ਤਾਂ ਹੈ ਹੀ ਕੋਈ ਨਹੀਂ ਸੀ, ਬੋਲਦੀ ਵੀ ਕਿਹਦੇ ਨਾਲ। ਤਾਂ ਹੁਣ ਉਹ ਹੰਸ ਆਉਂਦੇ ਨੇ, ਉਹਨਾਂ ਨੂੰ ਚੋਗਾ ਚੂਗਾ ਪਾ ਦਿੰਦੀ ਹੈ, ਉਹਨੂੰ ਮਿਲ ਕੇ ਐਂ ਖਾ ਪੀ ਕੇ ਉੱਡ ਜਾਂਦੇ ਨੇ। ਰੋਜ਼ ਆਉਂਦੇ ਨੇ, ਉਹ ਐਂ ਪਾ ਦਿੰਦੀ ਹੈ ਕੁਛ ਨਾ ਕੁਛ, ਉਹ ਖਾ ਪੀ ਕੇ ਉੱਡ ਜਾਂਦੇ ਨੇ। ਇੱਕ ਦਿਨ ਉੱਥੇ ਕੋਈ ਰਾਜਾ ਆ ਗਿਆ। ਉਹ ਰਾਜਾ ਉਹਨੇ ਦੇਖਿਆ ਕਿ ਵੀ ਇੰਨੀ ਸੁੰਦਰ ਕੁੜੀ, ਉਹਨੂੰ ਕਹਿੰਦਾ ਵੀ ਤੂੰ ਕੌਣ ਹੈ, ਜੰਗਲ 'ਚ ਤੂੰ ਕੀ ਕਰਦੀ ਹੈ, ਤੇਰੇ ਨਾਲ ਕੌਣ ਰਹਿੰਦਾ? ਉਹ ਕਹਿੰਦੀ, ਉਹਨੇ ਬੋਲਣਾ ਤਾਂ ਹੈ ਨਹੀਂ ਸੀ, ਉਹ ਚੁੱਪ ਕਰ ਗਈ, ਬੋਲੀ ਨਹੀਂ। ਉਹ ਉਹਦੇ ਮਗਰ ਹੀ ਅੰਦਰ ਵੜ ਗਿਆ ਝੌਂਪੜੀ 'ਚ। ਉਹਨੇ ਦੇਖਿਆ ਵੀ ਉਰੇ ਤਾਂ ਕੋਈ ਨਹੀਂ। ਉਹ ਫੇਰ ਬੁਲਾਉਂਦਾ ਵੀ ਤੂੰ ਇਕੱਲੀ ਰਹਿੰਦੀ ਐ, ਉਹ ਬੋਲਦੀ ਨਹੀਂ। ਉਹ ਦੇਖਦਾ ਵੀ ਜਾਂ ਤਾਂ ਇਹ ਸੰਗਦੀ ਹੈ ਜਾਂ ਇਹ ਬੋਲ ਨਹੀਂ ਸਕਦੀ, ਵੀ ਕੀ ਸਮਝਾਂ ਮੈਂ ਇਹਨੂੰ, ਵੀ ਇੰਨੀ ਸੋਹਣੀ ਸੁਨੱਖੀ ਕੁੜੀ ਹੈ ਨੌਜਵਾਨ, ਇਕੱਲੀ ਕਿਉਂ ਰਹਿੰਦੀ ਹੈ ਉਰੇ। ਤਾਂ ਭਾਈ ਉਹ ਹੁਣ ਉਹਨੂੰ ਬਾਰਾਂ ਮਹੀਨੇ ਹੋ ਜਾ ਹੋਣ ਵਾਲੇ ਹੁੰਦੇ ਨੇ ਕੁੜੀ ਨੂੰ ਮੌਨ ਵਰਤ ਰੱਖੇ ਨੂੰ। ਤਾਂ ਉਹ ਕੁੜੀ ਨੂੰ ਘੋੜੇ 'ਤੇ ਬਿਠਾ ਕੇ ਲੈ ਜਾਂਦਾ, ਕਹਿੰਦਾ ਚੱਲ ਮੇਰੇ ਨਾਲ, ਮੈਂ ਤੇਰੇ ਨਾਲ ਵਿਆਹ ਕਰੂੰਗਾ, ਵੀ ਮੇਰੇ ਮੈਂ ਰਾਜਾ, ਮੇਰੇ ਮਹਿਲਾਂ 'ਚ ਚੱਲ। ਹੁਣ ਉਹਨੇ ਬੋਲਣਾ ਤਾਂ ਹੁੰਦਾ ਨਹੀਂ ਭਾਈ। ਉਹ ਉੱਥੋਂ ਕੋਈ ਉਹਨੂੰ ਧਨੀਆ ਥਿਆ ਜਾਂਦਾ ਕੁੜੀ ਨੂੰ। ਉਹ ਧਨੀਏ ਦੇ ਦਾਣੇ ਖੰਡਿਆਉਂਦੀ ਜਾਂਦੀ ਹੈ ਨਾਲੋਂ ਨਾਲ ਜਦੋਂ ਘੋੜਾ ਜਾਂਦਾ ਤਾਂ ਉਹ ਭਾਈ ਧਨੀਆ ਹਰਾ ਹੋ ਜਾਂਦਾ। ਹੰਸ ਆਉਂਦੇ ਨੇ ਮੁੜ ਜਾਂਦੇ ਨੇ, ਆਉਂਦੇ ਨੇ ਮੁੜ ਜਾਂਦੇ ਨੇ। ਤਾਂ ਇੱਕ ਦਿਨ ਉਹ ਧਨੀਆ ਹਰਾ ਹੋਇਆ ਦਿਸ ਗਿਆ ਉਹਨਾਂ ਨੂੰ। ਉਹ ਹੰਸਾਂ ਨੇ ਸੋਚਿਆ ਵੀ ਆਹ ਵੀ ਐਂ ਲਾਈਨ 'ਚ ਹੀ ਜਾ ਰਿਹਾ ਧਨੀਆ, ਵੀ ਕਿਤੇ ਸਾਡੀ ਭੈਣ ਇੱਧਰ ਤਾਂ ਨਹੀਂ ਗਈ, ਕਿਤੇ ਉਹ ਤਾਂ ਨਹੀਂ ਸਾਡੇ ਲਈ ਨਿਸ਼ਾਨੀ ਛੱਡ ਕੇ ਗਈ। ਭਾਈ ਉਹ ਤਿੰਨੇ ਉਸੇ ਰਾਹ ਪੈ ਗਏ। ਉਸੇ ਰਾਹ ਪਏ ਹੋਏ ਤਾਂ ਉਹ ਮਹਿਲਾਂ 'ਚ ਪਹੁੰਚ ਗਿਆ ਧਨੀਆ।
ਉਹ ਸਮਝ ਗਏ ਵੀ ਸਾਡੀ ਭੈਣ ਆ ਮਹਿਲਾਂ 'ਚ ਹੈ। ਹੁਣ ਉਹ ਉੱਪਰ ਚੜ੍ਹਦੀ ਹੈਗੀ, ਉਹ ਜਾ ਕੇ ਉਹ ਕੁੜੀ ਮਹਿਲਾਂ ਦੇ ਆਪਦੀ ਚੁੰਨੀ ਲਾਹ ਕੇ ਹਿਲਾ ਹਿਲਾਉਂਦੀ ਹੈ, ਤਾਂ ਉੱਥੋਂ ਤਿੰਨੇ ਹੰਸ ਉਹਦੇ ਕੋਲ ਆ ਕੇ ਬਹਿ ਜਾਂਦੇ ਨੇ। ਉਹ ਥਾਲ ਮੋਤੀਆਂ ਦਾ ਲਿਜਾ ਕੇ ਉਹਨਾਂ ਨੂੰ ਪਾ ਦਿੰਦੀ ਹੈ। ਉਹ ਰੋਜ਼ ਦਾ ਹੁਣ ਐਂ ਕੰਮ ਹੋ ਗਿਆ। ਉਹ ਇੱਕ ਦਾਸੀ ਨੇ ਦੇਖਿਆ ਵੀ ਇਹ ਥਾਲ ਮੋਤੀਆਂ ਦਾ ਲੈ ਜਾਂਦੀ ਹੈ, ਵੀ ਕੋਈ ਗੱਲ ਹੈ, ਇਹ ਕੀ ਕਰਨ ਜਾਂਦੀ ਹੈ, ਰੋਜ਼ ਜਾਂਦੀ ਹੈ। ਭਾਈ ਉਹਨੇ ਉਹਦਾ ਪਿੱਛਾ ਕਰ ਲਿਆ। ਪਿੱਛਾ ਕਰਿਆ ਤਾਂ ਉਹਨੂੰ ਕਹਿਣ ਲੱਗੀ, ਜਾ ਕੇ ਉਹਨੂੰ ਦੇਖਣ ਲੱਗੀ। ਉਹਨੇ ਆਪਦੀ ਚੁੰਨੀ ਹਿਲਾਈ, ਹੰਸ ਆ ਗਏ ਦਰਖਤ ਤੋਂ ਉੱਠ ਕੇ, ਉਹਨੇ ਮੋਤੀ ਪਾਏ, ਨਾਲੇ ਉਹਨਾਂ ਨੂੰ ਪਿਆਰ ਕਰਿਆ, ਤਾਂ ਭਾਈ ਉਹ ਮੋਤੀ ਖਾ ਕੇ ਉੱਡ ਗਏ। ਉਹਨੇ ਜਾ ਕੇ ਰਾਜੇ ਨੂੰ ਦੱਸਤਾ। ਰਾਜੇ ਨੂੰ ਕਹਿਣ ਲੱਗੀ, ਮਹਾਰਾਜ, ਵੀ ਇਹ ਜਿਹੜੀ ਤੁਸੀਂ ਲਿਆਂਦੀ ਹੈ, ਤੁਸੀਂ ਕਹਿੰਦੇ ਹੋ ਮੈਂ ਵਿਆਹ ਕਰਾਉਣਾ ਇਹਦੇ ਨਾਲ, ਵੀ ਇਹ ਬੋਲਦੀ ਨਹੀਂ ਕਰਦੀ ਨਹੀਂ, ਵੀ ਇਹ ਮੈਨੂੰ ਤਾਂ ਐਂ ਲੱਗਦਾ ਵੀ ਇਹ ਔਰਤ ਨਹੀਂ ਹੈਗੀ, ਵੀ ਇਹ ਤਾਂ ਕੋਈ ਭੂਤ ਪ੍ਰੇਤ ਡੈਣ ਹੋਊਗੀ। ਉਹ ਕਹਿੰਦਾ ਕੀ ਗੱਲ? ਉਹਨੇ ਸਾਰਾ ਕੁਝ ਦੱਸਿਆ ਵੀ ਇਹ ਰੋਜ਼ ਚੜ੍ਹਦੀ ਹੈ ਉੱਪਰ, ਥਾਲ ਮੋਤੀਆਂ ਦਾ ਲਿਜਾਂਦੀ ਹੈ, ਤਿੰਨ ਉੱਥੇ ਆਪਦੀ ਚੁੰਨੀ ਹਿਲਾਉਂਦੀ ਹੈ, ਤਿੰਨ ਹੰਸ ਆਉਂਦੇ ਨੇ, ਉਹ ਇਹਨੂੰ ਪਿਆਰ ਕਰਦੇ ਨੇ ਆ ਕੇ, ਇਹ ਪਿਆਰ ਕਰਦੀ ਹੈ ਉਹਨਾਂ ਨੂੰ। ਵੀ ਮੈਨੂੰ ਤਾਂ ਉਹ ਹੰਸ ਵੀ ਇਹੀ ਲੱਗਦਾ ਵੀ ਉਹ ਵੀ ਕੋਈ ਇਹੋ ਜਿਹਾ ਕੁਛ ਹੀ ਬਣੇ ਹੋਏ ਨੇ, ਭੇਸ ਬਦਲਾਇਆ ਹੋਇਆ। ਰਾਜਾ ਕਹਿੰਦਾ ਕੰਨਾਂ ਦੇ ਕੱਚੇ ਹੁੰਦੇ ਨੇ। ਕਹਿੰਦਾ ਉਹ ਸੋਚਦਾ ਵੀ ਤਾਂ ਹੀ ਇਹ ਨੌਜਵਾਨ ਕੁੜੀ ਬਣ ਕੇ ਇਹ ਜੰਗਲ 'ਚ ਰਹਿੰਦੀ ਸੀ, ਇਹ ਇਕੱਲੀ ਰਹਿੰਦੀ ਸੀ, ਉੱਥੇ ਕੋਈ ਜੀਅ ਨਹੀਂ ਇਹਦੇ ਕੋਲੇ ਆਲੇ ਦੁਆਲੇ, ਵੀ ਇਹਦਾ ਮਤਲਬ ਇਹ ਤਾਂ ਕੋਈ ਕੋਈ ਡੈਣ ਹੀ ਹੋਊਗੀ। ਤਾਂ ਹੁਣ ਭਾਈ ਉਹ ਉਹਨੂੰ ਮਰਵਾਉਣਾ ਚਾਹੁੰਦਾ ਵੀ ਡੈਣ ਹੈ, ਇਹਨੂੰ ਮਰਵਾਵਾਂ। ਵਜ਼ੀਰ ਨੂੰ ਕਹਿਣ ਲੱਗਿਆ ਵੀ ਐਂ ਕਰ, ਇੱਕ ਸ਼ੇਰ ਲਿਆ, ਪਿੰਜਰੇ 'ਚ ਬਾਗ ਦੇ ਵਿੱਚ ਖੜ੍ਹਾ ਰੱਖ ਦੀਂ, ਵੀ ਇਹ ਮਰਵਾਉਣੀ ਹੈ ਸ਼ੇਰ ਤੋਂ। ਉਹ ਕਹਿਣ ਲੱਗਿਆ ਵੀ ਠੀਕ ਹੈ। ਤਾਂ ਉਹ ਭਾਈ ਲੈ ਕੇ ਆਉਂਦਾ ਸ਼ੇਰ, ਪਿੰਜਰੇ 'ਚ ਉੱਥੇ ਰੱਖ ਦਿੰਦਾ। ਤਾਂ ਲਿਜਾ ਕੇ ਕੁੜੀ ਨੂੰ ਜਦੋਂ ਛੱਡਦੇ ਨੇ, ਉੱਧਰੋਂ ਉਹ ਹੰਸ ਦੇਖ ਲੈਂਦੇ ਨੇ ਤਿੰਨੇ ਉਹਨੂੰ ਵੀ ਸਾਡੀ ਭੈਣ ਨੂੰ ਤਾਂ ਸ਼ੇਰ ਦੇ ਮੂਹਰੇ ਪਾਤਾ। ਉਹ ਤਿੰਨੇ ਹੰਸ ਉੱਡ ਕੇ ਸ਼ੇਰ ਦੇ ਉੱਤੇ ਬਹਿ ਕੇ ਉਹਦੇ ਠੁੰਗਾ ਮਾਰਦੇ ਨੇ। ਪਹਿਲਾਂ ਉਹਦੀਆਂ ਅੱਖਾਂ 'ਚ ਮਾਰਦੇ ਨੇ ਉਹ।
ਜਦੋਂ ਉਹਦੀਆਂ ਅੱਖਾਂ ਕੱਢ ਦਿੰਦੇ ਨੇ, ਉਹ ਅੰਨ੍ਹਾ ਹੋ ਜਾਂਦਾ ਸ਼ੇਰ। ਫਿਰ ਉਹਦੇ ਮੂੰਹ ਮਾਂਹ 'ਤੇ ਮਾਰਦੇ ਨੇ, ਜਾਣੀ ਉਹਨੂੰ ਇੰਨਾ ਮਾਰਦੇ ਨੇ ਚੁੰਝਾਂ ਉਹਦੇ, ਉਹਨੂੰ ਜ਼ਖਮੀ ਕਰ ਦਿੰਦੇ ਨੇ, ਸ਼ੇਰ ਨੂੰ ਪਤਾ ਹੀ ਨਹੀਂ ਲੱਗਦਾ, ਉਹ ਡਿੱਗ ਪੈਂਦਾ ਕਿਉਂ ਅੱਖਾਂ ਪਹਿਲਾਂ ਹੀ ਕੱਢ ਲਈਆਂ। ਤਾਂ ਹੁਣ ਰਾਜਾ ਫੇਰ ਸੋਚਦਾ ਵੀ ਆਹ ਆ ਗਏ ਤਾਂ ਇਹਦਾ ਮਤਲਬ ਇਹ ਤਾਂ ਚਾਰੇ ਕੋਈ ਗੱਲ ਹੈ। ਕਹਿਣ ਲੱਗਿਆ, ਵਜ਼ੀਰ, ਕੱਲ੍ਹ ਨੂੰ ਨਾ ਜ਼ਹਿਰੀਲਾ ਸੱਪ ਲੈ ਕੇ ਆਈਂ, ਉਹ ਛੱਡਾਂਗੇ, ਉਹ ਇਹਨੂੰ ਖਾਊਗਾ। ਭਾਈ ਇੰਨੇ ਦੂਜੇ ਦਿਨ ਉਹਦੇ ਬਾਰਾਂ ਮਹੀਨੇ ਪੂਰੇ ਹੋਣੇ ਹੁੰਦੇ ਨੇ ਕੁੜੀ ਦੇ ਮੌਨ ਵਰਤ ਰੱਖੇ ਦੇ। ਉੱਧਰੋਂ ਉਹ ਸੱਪ ਲੈ ਕੇ ਆਉਂਦਾ ਵਜ਼ੀਰ। ਉਹ ਸੱਪ ਲਿਆ ਕੇ ਉੱਥੇ ਪਟਾਰੀ 'ਚ ਪਾਇਆ ਹੁੰਦਾ, ਉੱਥੇ ਧਰ ਲੈਂਦਾ। ਤਾਂ ਜਦੋਂ ਉਹ ਕੁੜੀ ਨੂੰ ਛੱਡਦਾ, ਉੱਧਰੋਂ ਮੁੰਡੇ ਆ ਜਾਂਦੇ ਨੇ, ਉਹ ਹੰਸ ਆ ਜਾਂਦੇ ਨੇ ਤਿੰਨੇ। ਤਾਂ ਉਹ ਕੁੜੀ ਦੇ ਬਾਰਾਂ ਮਹੀਨੇ ਪੂਰੇ ਹੋਏ ਹੁੰਦੇ ਨੇ ਉਦੋਂ। ਤਾਂ ਉਹ ਭਾਈ ਆ ਕੇ ਆਪਦੀ ਭੈਣ ਦੇ ਕੋਲ ਜਦੋਂ ਉਹਨਾਂ ਨੂੰ ਫੜਨ ਲੱਗਦੀ ਹੈ, ਉਹ ਤਿੰਨੇ ਮੁੰਡੇ ਬਣ ਕੇ ਖੜ੍ਹ ਜਾਂਦੇ ਨੇ, ਕਿਉਂ ਬਾਰਾਂ ਮਹੀਨੇ ਹੋ ਗਏ ਉਹਨੂੰ ਹੁਣ। ਤਾਂ ਰਾਜਾ ਹੈਰਾਨ ਹੋ ਜਾਂਦਾ। ਫਿਰ ਕੁੜੀ ਬੋਲ ਪੈਂਦੀ ਹੈ, ਕਹਿੰਦੀ ਤੁਸੀਂ ਮਹਾਰਾਜ ਮੈਨੂੰ ਬੁਲਾਉਂਦੇ ਸੀ ਨਾ, ਕਹਿੰਦੀ ਮੇਰਾ ਤਾਂ ਮੌਨ ਵਰਤ ਰੱਖਿਆ ਹੋਇਆ ਸੀ। ਫਿਰ ਉਹ ਸਾਰੀ ਗੱਲ ਦੱਸਦੀ ਹੈ ਰਾਜੇ ਨੂੰ ਵੀ ਐਂ ਕਰਕੇ ਵੀ ਅਸੀਂ ਕੋਈ ਡੈਣ ਡੂਣ ਨਹੀਂ, ਇਹ ਮੇਰੇ ਭਰਾ ਨੇ, ਵੀ ਅਸੀਂ ਫਲਾਨੇ ਰਾਜੇ ਦੇ ਬੱਚੇ ਹਾਂ। ਅਤੇ ਉਹ ਸਾਰਾ ਕੁਛ ਦੱਸਦੀ ਹੈ ਉਹਨਾਂ ਨੂੰ ਸ਼ੁਰੂ ਤੋਂ ਵੀ ਇੱਥੋਂ ਜਨਮ ਤੋਂ ਲੈ ਕੇ ਉਰੇ ਤੱਕ ਸਾਡੇ ਨਾਲ ਆਹ ਆਹ ਹੋਇਆ। ਤਾਂ ਭਾਈ ਹੁਣ ਰਾਜਾ ਉਹਨੂੰ ਕਹਿਣ ਲੱਗਿਆ ਵੀ ਠੀਕ ਹੈ, ਮੈਂ ਹੁਣ ਤੇਰੇ ਨਾਲ ਵਿਆਹ ਕਰਾਊਂਗਾ, ਵੀ ਤੇਰੇ ਮਾਂ ਬਾਪ ਨੂੰ ਸਾਦਿਆਂ ਨਾਲੇ। ਭਾਈ ਦੂਜੇ ਦਿਨ ਉਹਦੇ ਮਾਂ ਬਾਪ ਨੂੰ ਸੁਨੇਹਾ ਭੇਜ ਦਿੰਦਾ, ਉਹ ਆ ਜਾਂਦੇ ਨੇ ਦੋਨੋਂ। ਆ ਕੇ ਉਹਦਾ ਪਿਓ ਬਹੁਤ ਗਲਤੀ ਬਖਸ਼ਾਉਂਦਾ ਆਪਦੀਆਂ ਭੁੱਲਾਂ ਵੀ ਮੈਂ ਬਹੁਤ ਗਲਤ ਕਰਿਆ, ਮੈਂ ਚਾਰ ਬੱਚੇ ਹੋਏ, ਮੈਂ ਚਾਰੇ ਖੋਤੇ, ਵੀ ਮੈਂ ਅਸੀਂ ਤਾਂ ਹੁਣ ਅੱਖਾਂ ਤੋਂ ਅੰਨ੍ਹੇ ਹੋਏ ਬੈਠੇ ਹਾਂ ਸਮਾਂ। ਅਤੇ ਫੇਰ ਭਾਈ ਉਹ ਆਪਦੇ ਮੁੰਡਿਆਂ ਨੂੰ ਲੈ ਜਾਂਦਾ ਅਤੇ ਕੁੜੀ ਦਾ ਧੂਮ ਧਾਮ ਨਾਲ ਕੁੜੀ ਨੂੰ ਲੈ ਜਾਂਦਾ, ਧੂਮ ਧਾਮ ਨਾਲ ਉਹਦਾ ਵਿਆਹ ਕਰਕੇ ਤੋਰਦਾ ਫਿਰ ਉਹਦੇ ਨਾਲ। ਅਤੇ ਚਲੋ ਜੀ, ਹੁਣ ਕੁੜੀ ਉੱਥੇ ਰਾਣੀ ਬਣ ਗਈ, ਭਾਈਆਂ ਨੂੰ ਉੱਧਰ ਰਾਜ ਮਿਲ ਗਿਆ। ਧੰਨਵਾਦ ਜੀ।